ਜਿੱਥੇ ਭਰੋਸਾ ਬਣਿਆ ਵੀ ਇਸ ਦਾਤੇ ਕੋਲ ਸਭ ਕੁਝ ਮਿਲਣਾ, ਜੇ ਭਰੋਸਾ ਬਣ ਗਿਆ ਵੀ ਘਰ ਤਾਂ ਤੇਰੇ ਸਭ ਕੁਛ ਹੈ ਤੇ ਸਭ ਕੁਝ ਮਿਲ ਜਾਣਾ ਉਹਦੇ ਘਰੋਂ। ਤੇ ਜੇ ਯਕੀਨ ਨਹੀਂ ਨਾ ਆਇਆ ਤੇ ਜਿੱਥੇ ਮਰਜ਼ੀ ਜਿੰਨੇ ਥਾਵਾਂ ਤੋਂ ਵੱਧ, ਵੱਧ ਤੋਂ ਵੱਧ ਆਪਾਂ ਜਾਵਾਂਗੇ, ਭਟਕਾਂਗੇ, ਓਨੀ ਚਿੰਤਾ ਵੱਧ ਵੱਧਦੀ ਜਾਣੀ। ਉੱਥੇ ਵੀ ਗਏ ਸਾਂ, ਉੱਥੇ ਵੀ ਗਏ ਸਾਂ, ਕੱਖ ਨਹੀਂ ਮਿਲਿਆ, ਕਿਉਂਕਿ ਇੱਕ ਥਾਂ ਯਕੀਨ ਨਹੀਂ ਨਾ ਬਣ ਰਿਹਾ। ਆਪਾਂ ਰਿਸ਼ਤਾ ਉੱਥੇ ਬਣਾਉਂਦੇ ਆ ਆਪਣੇ ਧੀਆਂ ਪੁੱਤਰਾਂ ਦਾ ਜਿੱਥੇ ਯਕੀਨ ਬਣ ਜਾਏ, ਜਿੱਥੇ ਕਿਤੇ ਵਿਸ਼ਵਾਸ ਵਾਲਾ ਬੰਦਾ ਵਿੱਚ ਵਿਚੋਲਾ ਪੈ ਜਾਏ ਕਿ ਆਹ ਬੰਦਾ ਸਾਡੇ ਵਿਸ਼ਵਾਸ ਵਾਲਾ ਆ, ਉਹਦੇ ਰਾਹੀਂ ਭਾਵੇਂ ਕਿਸੇ ਪਰਿਵਾਰ ਦਾ ਰਿਸ਼ਤਾ ਜੁੜਿਆ, ਕੋਈ ਇੱਕ ਬੰਦਾ ਤੇ ਵਿੱਚ ਵਿਸ਼ਵਾਸ ਵਾਲਾ ਹੁੰਦਾ ਹੀ ਹੈ ਨਾ। ਰਿਸ਼ਤਾ ਜਦੋਂ ਆਪਾਂ ਜੋੜਦੇ ਹਾਂ ਪਰਿਵਾਰਾਂ ਧੀਆਂ ਪੁੱਤਰਾਂ ਦਾ, ਕੋਈ ਇੱਕ ਜੀ ਤੇ ਪਹਿਲਾਂ ਵਿਸ਼ਵਾਸ ਵਾਲਾ ਬਣਦਾ ਹੀ ਆ ਤੇ ਤਾਂ ਹੀ ਰਿਸ਼ਤਾ ਜੁੜਦਾ। ਤੇ ਜੇ ਇੱਕ ਜਿਹਦੇ ਯਕੀਨ ਹੀ ਨਾ ਹੋਵੇ, ਵਿਸ਼ਵਾਸ ਹੀ ਨਾ ਹੋਵੇ, ਤੇ ਰਿਸ਼ਤਾ ਤੁਸੀਂ ਕਿੱਦਾਂ ਬਣਾ ਲਓਗੇ? ਨਹੀਂ ਨਾ ਬਣਾਉਂਦੇ ਆਪਾਂ। ਜੇ ਇੱਦਾਂ ਹੀ ਆ, ਕਦੀ ਕਿਸੇ ਨੂੰ ਗੁਰੂ ਬਣਾ ਲਿਆ, ਕਦੀ ਕਿਸੇ ਨੂੰ ਗੁਰੂ ਬਣਾ ਲਿਆ, ਤੇ ਮਤਲਬ ਵਿਸ਼ਵਾਸ ਤੇ ਕਿਸੇ ਤੇ ਵੀ ਨਹੀਂ ਆਇਆ, ਪਹਿਲਿਆਂ ਤੇ ਵੀ ਨਹੀਂ ਆਇਆ। ਤੇ ਜੇ ਇੱਕ ਤੇ ਵਿਸ਼ਵਾਸ ਸਤਿਗੁਰ ਤੇ ਬਣ ਗਿਆ, ਇੱਥੇ ਯਕੀਨ ਬਣ ਗਿਆ, ਤੇ ਫਿਰ ਰਿਸ਼ਤਾ ਵੀ ਬਣ ਜਾਣਾ। ਜੇ ਇੱਕ ਤੇ ਯਕੀਨ ਬਣ ਗਿਆ, ਇੱਕ ਤੇ ਭਰੋਸਾ ਬਣ ਗਿਆ, ਫਿਰ ਰਿਸ਼ਤਾ ਵੀ ਨਿਭ ਜਾਏਗਾ। ਤੇ ਜਦੋਂ ਯਕੀਨ ਨਾ ਨਾ ਬਣੇ, ਫਿਰ ਰਿਸ਼ਤੇ ਨਹੀਂ ਨਿਭਦੇ ਹੁੰਦੇ। ਸਤਿਗੁਰੂ ਮਹਾਰਾਜ ਪਾਤਸ਼ਾਹ ਕਹਿੰਦੇ ਜਿੰਨੀ ਮਰਜ਼ੀ ਭਟਕਣਾ ਵੇਖ ਲਾ, ਭਟਕਣਾ ਤੋਂ ਬਾਅਦ ਚਿੰਤਾ ਹੀ ਹੈ। ਜਿਸ ਗ੍ਰਹਿ ਥੋੜੀ ਥੋੜੀ ਹੋਣ ਦੀ ਚਿੰਤਾ ਕਹਿੰਦੇ ਨਾ ਕਰ, ਸੋ ਫਿਰੇ ਭਰਮੰਤਾ, ਉਹ ਵੀ ਭਟਕ ਰਿਹਾ ਹੈ। ਚਿੰਤਾ ਉਹਨੂੰ ਵੀ ਆ, ਥੋੜੀ ਹੈ, ਹੋਰ ਲਿਆਵਾਂ, ਹੋਰ ਲਿਆਉਣ ਦੇ ਚੱਕਰ ਚੋਂ ਬੇਈਮਾਨ ਕਦੇ ਵਾਰੀ ਹੋ ਜਾਂਦਾ ਹੈ। ਥੋੜੀ ਨੂੰ ਵਧਾਉਣ ਦੇ ਚੱਕਰ ਵਿੱਚ ਕਈ ਵਾਰੀ ਠੱਗੀਆਂ ਮਾਰ ਜਾਂਦਾ ਹੈ। ਮਹਾਰਾਜ ਕਹਿੰਦੇ ਚਿੰਤਾ ਉਹਨੂੰ ਵੀ ਹੈ, ਪਰ ਸਬਰ ਬੜੀ ਵੱਡੀ ਚੀਜ਼ ਹੈ। ਮਹਾਰਾਜ ਕਹਿੰਦੇ ਸਬਰ ਬੜੀ ਵੱਡੀ ਚੀਜ਼ ਹੈ, ਰੱਖ ਲਵੇਂਗਾ ਤੇ ਤਰ ਜਾਏਗਾ। ਹਰ ਹਰ ਚੀਜ਼ ਦਾ ਸਮਾਂ ਆਉਂਦਾ ਹੈ, ਹਰ ਰੁੱਖ ਨੂੰ ਫਲ ਲੱਗਦਾ ਹੈ ਸਮੇਂ ਨਾਲ, ਹਰ ਜੀਵ ਦਾ, ਹਰ ਮਨੁੱਖ ਦਾ, ਹਰ ਰੁੱਖ ਦਾ ਸਮਾਂ ਜ਼ਰੂਰ ਆਉਂਦਾ ਹੈ। ਕਈ ਵਾਰੀ ਵਕਤ ਲੱਗਦਾ ਹੁੰਦਾ ਹੈ। ਜਿਹੜਾ ਬਾਂਸ ਤੋਂ ਨਾ ਬਾਂਸ, ਇਹਦਾ ਬੀਜ ਧਰਤੀ 'ਚ ਬੋਝੋ ਬੀਜਾਂਗੇ ਨਾ, ਪਹਿਲੇ ਸਾਲ, ਦੂਜੇ ਸਾਲ, ਤੀਜੇ ਸਾਲ, ਚੌਥੇ ਸਾਲ, ਪੰਜਵੇਂ ਸਾਲ ਤੱਕ ਵੀ ਉਹਨੂੰ ਜੜ ਨਹੀਂ ਪੁੰਗਰਨੀ। ਬਾਂਸ ਦੇ ਬੀਜ ਨੂੰ ਘੱਟੋ ਘੱਟ ਚਾਰ ਪੰਜ ਸਾਲ ਤੇ ਉਹਦੀ ਜੜ ਹੀ ਨਹੀਂ ਪੁੰਗਰਦੀ। ਤੇ ਜਦੋਂ ਉਹਦੀ ਜੜ ਪੁੰਗਰਦੀ ਹੈ, ਛਿਆਂ ਮਹੀਨਿਆਂ 'ਚ ਚਾਲੀ ਫੁੱਟ ਹੋ ਜਾਂਦਾ ਹੈ। ਫਿਰ ਉਹ ਦਿਨਾਂ 'ਚ ਹੀ ਵੱਧ, ਦਿਨਾਂ 'ਚ ਹੀ ਵੱਧਦਾ। ਮਹਾਰਾਜ ਪਾਤਸ਼ਾਹ ਨੇ ਇਹੋ ਹੀ ਸਾਨੂੰ ਦ੍ਰਿਸ਼ਟਾਂਤ ਸਮਝਾਏ ਵੀ ਸਬਰ ਬੜੀ ਵੱਡੀ ਚੀਜ਼ ਆ। ਗੁਰੂ ਨਾਨਕ ਦਾ ਘਰ ਤੇ ਸਬਰ ਮੰਗਦਾ। ਸਬਰ ਰੱਖ ਕੇ ਜੇ ਇੱਥੇ ਬਹਿ ਗਿਆ ਤੇ ਇੱਥੇ ਚਿੰਤਾ ਨਾ ਕਰ, ਬੜੀਆਂ ਪ੍ਰੀਖਿਆ ਪੈਣੀਆਂ ਪਹਿਲਾਂ। ਇੱਥੇ ਦਰ ਤੇ ਬੈਠਿਆਂ ਬੜੀਆਂ ਪ੍ਰੀਖਿਆ ਪੈਣੀਆਂ, ਜੇ ਕਿਤੇ ਜਿੱਦਣ ਜੜ ਲੱਗ ਗਈ ਤੇ ਗੁੱਡੀ ਚੜ੍ਹਨੀ ਦਿਨਾਂ ਵਿੱਚ ਹੀ।
ਜਿੱਦਣ ਜੜ ਲੱਗ ਗਈ, ਜਿੱਦਣ ਗੁਰੂ ਨੂੰ ਹੀ ਬਣ ਗਿਆ ਭਰੋਸਾ ਵੀ ਹਾਂ ਇਹ ਪੱਕਾ ਹੀ ਮੇਰਾ ਏ, ਇਹ ਇੱਥੇ ਹੀ ਆਉਂਦਾ, ਕਿਤੇ ਹੋਰ ਜਾਂਦਾ ਹੀ ਨਹੀਂ, ਤੇ ਫਿਰ ਅਗਲੇ ਨੇ ਜੜ ਤੇ ਲਾਉਣੀ ਹੈ ਨਾ, ਫਿਰ ਭਰੋਸਾ ਚਾਹੀਦਾ ਹੈ। ਮਹਾਰਾਜ ਕਹਿੰਦੇ ਭਟਕਣਾ ਛੱਡ ਕੇ ਇੱਕ ਗੁਰੂ ਤੇ ਭਰੋਸਾ ਰੱਖ, ਚਿੰਤਾ ਛੱਡ।